ਲਓ ਜੀ, ਪਹੁੰਚ ਗਿਆ ਰੇਜ਼ਿੰਗ ਚੈੱਕ ਮਾਲ, ਹਾਜ਼ਰ ਹੋ ਗਿਆ ਨਵਾਂ ਸਰਦੀਆਂ ਵਾਲਾ ਆਪਣੇ ਕੋਲੇ। ਅੱਜ ਹੀ ਪਹੁੰਚਿਆ ਮਾਲ ਨਵਾਂ। ਅੱਜ ਧੁੰਦ ਵੀ ਬਹੁਤ ਪਈ ਹੈ, ਦੇਖੋ। ਮੌਸਮ ਅੱਜ ਥੋੜਾ ਜਿਹਾ ਉਹ ਸੀਗਾ, ਇਸ ਕਰਕੇ ਆਪਾਂ ਨੇ ਮੋਟਾ ਕੱਪੜਾ ਸਰਦੀਆਂ ਵਾਲਾ ਮੰਗਾ ਲਿਆ। ਟਰੱਕ ਭਰ ਕੇ ਮਾਲ ਦਾ ਪਹੁੰਚ ਚੁੱਕਿਆ, ਘੱਟੋ ਘੱਟ 100-150 ਕਲਰ ਚਾਰਟ ਸਾਰੇ ਪਹੁੰਚੇ ਨੇ, ਵੱਖੋ ਵੱਖਰੇ ਰੰਗ ਡਿਜ਼ਾਈਨ ਚੈੱਕ ਦੇ ਵਿੱਚ। ਦੇਖੋ, ਰੇਜ਼ਿੰਗ ਗਰਮ ਕੱਪੜਾ ਹਾਜ਼ਰ ਹੋ ਗਿਆ, ਬਹੁਤ ਹੀ ਸੋਹਣੇ ਵੱਖੋ ਵੱਖਰੇ ਡਿਜ਼ਾਈਨ ਮਿਲਣਗੇ। ਦੇਖੋ ਜੀ, ਟੌਪ ਟੌਪ ਦੇ ਸਟੈਂਡਰਡ ਦੇ ਮਾਲ ਪਹੁੰਚ ਗਏ ਨੇ। ਮਾਲ ਬਹੁਤ ਜ਼ਿਆਦਾ ਪਹੁੰਚਿਆ ਆਪਣੇ ਕੋਲ। ਦੇਖੋ ਜੀ, ਆਹ ਸਾਰਾ ਡਿਜ਼ਾਈਨ ਨਵਾਂ, ਟੌਪ ਟੌਪ ਦੇ ਮਾਲ ਪਹੁੰਚ ਗਏ ਰੇਜ਼ਿੰਗ ਚੈੱਕ ਦੇ ਵਿੱਚ। ਪੂਰੇ ਲੈਸ ਰੇਟ ਦੇ ਵਿੱਚ ਮਾਲ ਮਿਲੂਗਾ, ਸਿਰਫ ਤੇ ਸਿਰਫ 150 ਰੁਪਏ। ਡਿਜ਼ਾਈਨ ਵਾਧੂ, 100-150 ਕਲਰ ਪਹੁੰਚਿਆ ਵੱਖੋ ਵੱਖਰਾ ਸਾਰਾ। ਲਓ ਜੀ, ਦੇਖੋ, ਚੈੱਕ ਕਰੋ, ਸਾਰਾ ਰੇਜ਼ਿੰਗ ਚੈੱਕ ਹੈ ਇਹ। ਗਰਮ ਕੱਪੜਾ ਬਹੁਤ ਸੋਹਣਾ। ਆ ਲਓ, ਦੇਖੋ ਜੀ, ਕੁਆਲਿਟੀ ਸਿਰਾ ਪਹੁੰਚ ਚੁੱਕੀ ਹੈ ਜੀ। ਕੁਆਂਟਿਟੀ 'ਚ ਮਾਲ ਮਿਲੂਗਾ, ਜਿੰਨਾ ਮਰਜ਼ੀ ਚੱਕੋ, ਸਾਰਾ ਮਾਲ ਸਰਦੀਆਂ ਵਾਲਾ। ਲਓ ਜੀ, ਤੁਹਾਡੇ ਵਾਸਤੇ ਪਹੁੰਚ ਚੁੱਕੇ ਨੇ ਨਵੇਂ ਨਵੇਂ ਡਿਜ਼ਾਈਨ, ਹਾਜ਼ਰ ਹੋ ਗਏ। ਇਹ ਲਓ ਜੀ, ਦੇਖੋ, ਸਾਰੇ ਡਿਜ਼ਾਈਨ ਰੇਜ਼ਿੰਗ ਚੈੱਕ ਦੇ ਵਿੱਚ ਹਾਜ਼ਰ ਹੋ ਗਏ ਨੇ, ਸਿਰਫ ਤੇ ਸਿਰਫ 150 ਰੁਪਏ। ਲੱਗ ਚੁੱਕਿਆ ਮੇਲਾ, ਓਨਲੀ 150। ਸਰਦੀਆਂ ਵਾਲੇ ਗਰਮ ਗਰਮ ਸੂਟ ਪਹੁੰਚ ਗਏ ਨੇ। ਲਓ ਜੀ, ਦੇਖੋ, ਸਾਰੇ ਡਿਜ਼ਾਈਨ ਨਵੇਂ ਤੇ ਲੇਟੈਸਟ। ਪਹੁੰਚੋ ਛੇਤੀ ਤੋਂ ਛੇਤੀ, ਠੰਡ ਦੇ ਵਿੱਚ ਗਰਮ ਗਰਮ ਮਾਲ ਪਹੁੰਚ ਚੁੱਕਿਆ ਹੈ।